ਕੋਈ ਨੈਟ ਚੱਲਦੇ।
ਸਕਦੇ।
ਦੇਖੇ ਜਾ 2 ਮਿੰਟ।
ਮਹਾਰਾਜ ਕਹਿੰਦੇ, ਮੇਰਾ ਨਹੀਂ ਸੀ ਮਨ ਕਰਦਾ, ਜੁੜੀ ਰਹੀ ਸੁਰਤ ਪ੍ਰਭ ਚਰਨਨ ਮੈਂ, ਚਿੱਤ ਨਾ ਭਇਓ
ਬੈਕ ਕਰ, ਬੈਕ।
ਨਵਾਂ ਲਿੰਕ ਸ਼ੇਅਰ ਕਰੋ।
ਹਮਰੋ ਆਸ। ਮੈਂ ਕਿਹਾ ਮੇਰਾ ਆਉਣ ਨੂੰ ਮਨ ਥੋੜੀ ਸੀਗਾ,
ਨਵਾਂ ਲਿੰਕ ਸ਼ੇਅਰ ਕਰ ਦਿਓ ਸਾਰਿਆਂ ਨੂੰ।
ਕਰਤੇ ਆ।
ਪਰ ਜਦੋਂ ਅਕਾਲ ਪੁਰਖ ਨੇ ਕਹਿ ਦਿੱਤਾ ਵੀ ਮੈਂ ਆਪਣਾ ਸੁਤ ਤੋਹੇ ਨਿਵਾਜਾ, ਹੁਣ ਪੁੱਤ ਤੇ ਬਾਪ ਦਾ ਜ਼ੋਰ ਵੀ ਹੁੰਦਾ ਹੈ ਤੇ ਪੁੱਤ ਤੇ ਵਾਹਿਗੁਰੂ ਬਾਪ ਤੇ ਪੁੱਤ ਦਾ ਵੀ ਜ਼ੋਰ ਹੁੰਦਾ।
ਲਿੰਕ ਤਾਂ ਖੋਲ ਆਪਣਾ।
ਹੁਣ ਜੋ ਬਾਪ ਕਹਿ ਦੇ, ਲੈ ਮੈਂ ਤੈਨੂੰ ਆਪਣਾ
ਅਰੇ ਉਹਨਾਂ ਲਿੰਕ ਖੋਲ ਪਹਿਲਾਂ ਆਪਣਾ।
ਪੁੱਤਰ ਬਣਾ ਕੇ ਰਾਮ ਲੋਕ ਤੇ ਭੇਜ
ਆਪਣਾ ਖੋਲ ਜਿਹੜਾ ਤੈਨੂੰ ਭੇਜਿਆ WhatsApp, ਉਹ ਚੈੱਕ ਕਰ ਚੱਲ ਇੱਕ ਵਾਰੀ।
ਕਰਨਾ ਕੀ ਹੈ? ਜਦੋਂ ਮਹਾਂਪੁਰਖਾਂ ਨੇ ਆ ਕੀਤੇ ਦਿਨਾਂ 'ਚ ਸ਼ਬਦ ਪੜ੍ਹਨੇ, ਖਾਲਸਾ ਸਜਾਉਣ ਨੂੰ, ਖਾਲਸਾ ਸਜਾਉਣ ਨੂੰ, ਹੇਮਕੁੰਟ ਦਾ, ਹੇਮਕੁੰਟ ਦਾ, ਹੇਮਕੁੰਟ ਦਾ ਵਾਸੀ ਆਇਆ ਖਾਲਸਾ ਸਜਾਉਣ ਨੂੰ, ਹੇਮਕੁੰਟ ਦਾ ਵਾਸੀ ਆਇਆ ਖਾਲਸਾ ਸਜਾਉਣ ਨੂੰ। ਹੇਮਕੁੰਟ ਦਾ ਦੇਵ ਆਏ ਨੇ ਮੇਰੇ ਗੁਰਦੇਵ, ਆਏ ਨੇ ਮੇਰੇ ਗੁਰਦੇਵ, ਆਏ ਨੇ ਮੇਰੇ ਗੁਰਦੇਵ, ਆਏ ਨੇ ਦੇਵ, ਆਏ ਨੇ ਮੇਰੇ ਗੁਰਦੇਵ, ਆਏ ਨੇ ਦੇਗ ਤੇਗ ਆਏ ਨੇ, ਗੁਰੂ ਗੋਬਿੰਦ ਆਏ ਨੇ, ਗੁਰਦੇਵ ਆਏ ਨੇ, ਗੋਬਿੰਦ ਆਏ ਨੇ, ਗੁਰਦੇਵ ਆਏ ਨੇ, ਗੋਬਿੰਦ ਆਏ ਨੇ। ਧੰਨ ਸੋ ਵੇਲਾ ਜਦ ਦਰਸ਼ਨ ਕਰਨਾ। ਗੁਰਦੇਵ ਮੇਰੇ ਘਰ ਆਏ ਨੇ, ਚੱਲ ਆਈਆਂ ਨੇ ਨਾਲ ਬਹਾਰਾਂ ਵੀ। ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਨੇ ਨਾਲ ਬਹਾਰਾਂ ਵੀ।
ਗੁਰਦੇਵ ਮੇਰੇ ਘਰ ਆਏ। ਪਟਨੇ ਦੀ ਰਾਣੀ ਗੰਗਾ ਦੇ ਜਦੋਂ ਕਿਤੇ ਐ ਪੁੰਨ ਦਾਨ ਕਰਨ ਆਉਣਾ, ਇੱਕ ਦਿਨ ਕੀ ਦੇਖਿਆ, ਪੰਡਤ ਜੀ ਬੈਠੇ ਨੇ, ਰਾਣੀ ਨੇ ਨਮਸਕਾਰ ਕੀਤੀ ਹੈ ਪੰਡਤ ਸ਼ਿਵਦੱਤ ਜੀ ਨੂੰ। ਐਨੇ ਚ ਰਾਣੀ ਤੇ ਰਾਜਾ ਦੋਨੋਂ ਹੀ, ਪੰਡਤ ਜੀ ਸਾਡੀ ਵੀ ਇਬਾਦਤ ਦੇ ਨਾਲ ਵਾਹਿਗੁਰੂ ਜਦੋਂ ਤੁਸੀਂ ਪੂਜਾ ਅਰਜਾ ਕਰਦੇ ਹੋ ਸਾਡੀ ਵੀ ਲਾ ਦਿਆ ਕਰੋ ਬੇਨਤੀ। ਉਸੇ ਗੰਗਾ ਦੇ ਕਿਨਾਰੇ ਦੋ ਭਰਾ ਕਰੀਮ ਬਖਸ਼ ਰਹੀਮ ਬਖਸ਼, ਇਹ ਵੀ ਰਾਣੀ ਨੂੰ ਮਿਲਣ ਆ ਜਾਂਦੇ ਨੇ। ਇਹਨਾਂ ਦੇ ਕੰਮਕਾਰ ਨੇ, ਕਿਉਂਕਿ ਇਹਨਾਂ ਦਾ ਇੱਕ ਬਾਗ ਹੈ ਔਰ ਅੱਲਾ ਦੀਆਂ ਪੰਜਾਂ ਨਮਾਜ਼ਾਂ ਅਦਾ ਕਰਨ ਵਾਲੇ ਨੇ। ਕਿਸੇ ਨੇ ਦੱਸਿਆ ਸੌਨਸਰਾਏ ਜੌਹਰੀ ਦੀ ਹਵੇਲੀ ਵਿੱਚ ਜਿਹੜਾ ਪਰਿਵਾਰ ਹੈ ਉਹਨਾਂ ਦੇ ਮੁਖੀ ਅਸਾਮ ਗਏ ਨੇ ਸੱਚ ਦਾ ਪ੍ਰਚਾਰ ਕਰਨ। ਕਹਿੰਦੇ ਵੀ ਜਿਨ੍ਹਾਂ ਨੂੰ ਉਹਨਾਂ ਦੇ ਦਰਸ਼ਨ ਹੋ ਜਾਂਦੇ, ਜਿਨ੍ਹਾਂ ਨੂੰ ਦਰਸ਼ਨ ਹੁੰਦੇ ਨੇ, ਜੇ ਉਹ ਕਿਤੇ ਭਾਵਨਾ ਨਾਲ ਮੱਥਾ ਟੇਕ ਦੇਣ ਉਹਨਾਂ ਦੇ ਕਰਮ ਪੂਰੇ ਹੋ ਜਾਂਦੇ ਨੇ। ਦਰਸ਼ਨ ਦੇਖ
ਜੀਵਾਂ ਗੁਰ ਤੇਰਾ, ਹੋਏ ਪ੍ਰਭ ਮੇਰਾ।
ਪੂਰਨ ਕਰਮ ਇਹ ਅੱਲਾ ਨੂੰ ਇਬਾਦਤ ਨਮਾਜ਼ਾਂ ਰਾਹੀਂ ਯਾਦ ਕਰਨ ਵਾਲੇ ਨੇ। ਉੱਧਰ ਪੰਡਤ ਸ਼ਿਵਦੱਤ ਜੀ, ਇੱਧਰ ਰਾਣੀ, ਸਾਰੇ ਬੈਠੇ ਨੇ। ਰਾਣੀ ਨੇ ਪੁੱਛਿਆ, ਪੰਡਤ ਜੀ ਆਹ ਰੌਣਕ ਹੁੰਦੀ ਹੈ ਇੱਥੇ? ਕਹਿੰਦੇ ਜੀ ਸੌਲਸਰਾਏ ਜੌਹਰੀ ਦੀ ਹਵੇਲੀ 'ਚ ਜਿਹੜਾ ਪਰਿਵਾਰ ਹੈ ਨਾ, ਜਦੋਂ ਰਾਣੀ ਨੇ ਸੁਣਿਆ ਉਹਦੀ ਭਾਵਨਾ ਬਣੀ। ਮਾਤਾ ਨਾਨਕੀ ਜੀ ਗੁਰੂ ਤੇਗ ਬਹਾਦਰ ਜੀ ਦੇ ਮਾਂ, ਉਹਨਾਂ ਦੇ ਘਰੋਂ ਬੀਬਾ ਜਿਨ੍ਹਾਂ ਦਾ ਨਾਮ ਗੁਜਰੀ ਸਾਹਿਬ ਜੀ ਕਿਹਾ ਜਾਂਦਾ ਹੈ, ਉਹਨਾਂ ਦੀ ਕੁੱਖ ਨੂੰ ਭਾਗ ਲੱਗੇ। ਕਹਿੰਦੇ ਐ ਸੁਣਿਆ ਵੀ ਰੱਬ ਦਾ ਹੀ ਰੂਪ ਹੈ। ਸ਼ਿਵਦੱਤ ਪੰਡਤ ਕਹਿੰਦਾ ਮੰਨ ਤਾਂ ਲਵਾਂ ਵੀ ਰੱਬ ਦਾ ਰੂਪ ਹੈ ਰਾਣੀ, ਸੁਣਿਆ ਮੈਂ ਵੀ ਇਹ ਵੀ ਬਹੁਤ ਕਰਮਾਂ ਵਾਲਾ ਬੱਚਾ ਹੈ, ਇਹਨਾਂ ਦੇ ਘਰੇ ਬਾਲਾ ਪ੍ਰੀਤਮ ਉਹਨੂੰ ਕਹਿੰਦੇ ਨੇ, ਪਰ ਮੈਂ ਤਾਂ ਰੋਜ਼ ਪੁਕਾਰਦਾ ਜੇ ਉਹ ਰੱਬ ਹੈ, ਰੱਬ ਦਾ ਰੂਪ ਹੈ, ਮੈਨੂੰ ਕੋਈ ਇਸ਼ਾਰਾ ਤਾਂ ਹੋਵੇ। ਹਾਂ, ਕਈ ਵਾਰੀ ਇਹ ਹੁੰਦਾ ਜਿੱਥੇ ਮੈਂ ਬਹਿ ਕੇ ਇਬਾਦਤ ਕਰਦਾ, ਜਿਹੜਾ ਪ੍ਰਸ਼ਾਦ ਰਾਮ ਜੀ ਲਈ ਗੁੜ ਦੀ ਰੋੜੀ ਰੱਖਦਾ ਜਾਂ ਕੋਈ ਮਿੱਠਾ ਰੱਖਦਾ ਜਾਂ ਲੱਡੂ ਕਿ ਭੋਗ ਲੱਗ ਜਾਏ, ਜਿਵੇਂ ਕੜਾਹ ਪ੍ਰਸ਼ਾਦ ਨੂੰ ਭੋਗ ਲਵਾਈਦਾ। ਮੈਂ ਜਦੋਂ ਅੱਖਾਂ ਬੰਦ ਕਰਦਾ ਕਈ ਵਾਰੀ ਉੱਥੇ ਪ੍ਰਸ਼ਾਦ ਨਹੀਂ ਹੁੰਦਾ, ਸੋਚ ਲੈਣਾ ਵੀ ਬੱਚੇ ਚੁੱਕ ਕੇ ਛਕ ਜਾਂਦੇ ਆ, ਖਾ ਜਾਂਦੇ ਆ।
ਕਈ ਵਾਰੀ ਖਿਆਲ ਆ ਜਾਂਦਾ ਪਤਾ ਨਹੀਂ ਇਸ ਬਾਲਕ ਦੀ ਕਰਾਮਾਤ ਹੈ ਕੋਈ। ਆ ਜਦੋਂ ਗੱਲਾਂ ਚੱਲਦੀਆਂ ਨਾ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ
ਪੂਰੇ।
ਸੌਲਸ ਰਾਏ ਜੌਹਰੀ ਦੀ ਹਵੇਲੀ 'ਚ ਜਿਹੜਾ ਰੱਬ ਆਇਆ ਨਾ, ਗੋਬਿੰਦ ਰਾਏ ਬਾਲਾ ਪ੍ਰੀਤਮ,
ਵਾਹ।
ਇਹਨਾਂ ਦੀ ਸੁਣੀਆਂ ਫਿਰ ਬੱਚਿਆਂ ਨਾਲ ਖੇਡਣਾ ਸ਼ੁਰੂ ਕਰ ਦਿੱਤਾ। ਗੰਗਾ ਦੇ ਕਿਨਾਰੇ ਆ ਜਾਣਾ, ਸ਼ਿਵਦੱਤ ਪੰਡਤ ਨੇ ਜਿਹੜੇ ਲੱਡੂ ਰੱਖਣੇ ਨਾ, ਕੋਈ ਸਮਾਨ ਰੱਖਣਾ, ਬੱਚਿਆਂ ਨੂੰ ਚੁੱਕ ਕੇ ਛਕਾ ਦੇਣਾ, ਆਪ ਛਕ ਲੈਣਾ ਮਹਾਰਾਜ ਨੇ। ਬੜੇ ਕੌਤਕ ਕਰਨੇ, ਸ਼ਿਵਦੱਤ ਪੰਡਤ ਨੂੰ ਛੇੜਨਾ, ਪੰਡਤ ਜੀ ਦੇਖੋ। ਪੰਡਤ ਸ਼ਿਵਦੱਤ ਨੇ ਕਹਿਣਾ, ਬਾਲਾ ਜੀ, ਬਾਲਾ ਪ੍ਰੀਤਮ ਜੀ, ਗੋਬਿੰਦ ਰਾਏ ਜੀ, ਕਿਰਪਾ ਕਰ ਦਿਓ, ਮੈਂ ਟਿਕਦਾ ਹੁੰਨਾ, ਆਪ ਦੀ ਫੌਜ ਨੂੰ ਪਾਸੇ ਲੈ ਜਾਇਆ ਕਰੋ। ਫਿਰ ਮਹਾਰਾਜ ਆਣੇ ਉਹਨੇ ਜਦੋਂ ਟਿਕਣਾ, ਸਮਾਧੀ ਵਿੱਚ ਬੈਠਣਾ। ਸ਼ਿਵਦੱਤ ਪੰਡਤ ਦੀ ਅੰਦਰ ਦੀ ਭਾਵਨਾ ਹੈ, ਕਹਿੰਦਾ ਇਹਨੂੰ ਦੱਸਣਾ ਨਹੀਂ, ਬੋਲ ਕੇ ਨਹੀਂ ਦੱਸਣਾ, ਬਿਨ ਬੋਲਿਆਂ
ਸਭ ਕੁਝ ਜਾਣਦਾ।
ਵਾਹ, ਯਾਦ ਕਰਦਾ ਸੱਚੇ ਪਾਤਸ਼ਾਹ ਮੈਂ ਵੀ ਦਰਸ਼ਨਾਂ ਨੂੰ ਲੋਚਦਾ ਮਹਾਰਾਜ, ਪ੍ਰਤੱਖ ਦਰਸ਼ਨ ਦੇ ਦਿਓ। ਜਿਵੇਂ ਭਗਤ ਰਵਿਦਾਸ ਜੀ ਕਹਿੰਦੇ, ਜੇ ਤੂੰ ਰੱਬ ਆ, ਹੇ ਭਗਵਾਨ ਜੀ ਬੱਤੀ ਹੈ ਤਾਂ ਮੈਂ ਦੀਵਾ, ਜੇ ਤੂੰ ਤੀਰਥ ਹੈ ਮੈਂ ਜਾਣ ਵਾਲਾ, ਇਸੇ ਤਰ੍ਹਾਂ ਮੈਨੂੰ ਆਪਣੇ ਨਾਲ ਜੋੜ ਲੈ। ਵਾਹ ਵਾਹ, ਸ਼ਿਵਦੱਤ ਪੰਡਤ ਪਿਆਰ ਵਿੱਚ ਪੜਦਾ, ਸੱਚੇ ਪਾਤਸ਼ਾਹ ਜੋੜੀ ਮਾਲਕਾ ਸੱਚੀ ਪ੍ਰੀਤ ਮੈਂ ਤੇਰੇ ਨਾਲ, ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ,
ਜੋੜੀ ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, ਜੋੜੀ ਮਾਲਕਾ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ।
ਉਹ ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ।
ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ।
ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ ਤੇਰੇ ਨਾਲ, ਪ੍ਰੀਤ ਜੀ ਮੈਂ।
ਗੁਰੂ ਜਾਣ ਕਲਗੀਆਂ।
ਵਾਲਿਆ, ਚਰਨਾਂ ਦੇ ਨਾਲ ਲੱਗੀਆਂ ਜਾਣ ਕਲਗੀਆਂ ਵਾਲਿਆ, ਚਰਨਾਂ ਦੇ ਨਾਲ
ਉਹ ਜਾਣ ਕਲਗੀਆਂ ਵਾਲਿਆ, ਚਰਨਾਂ ਦੇ ਨਾਲ
ਜਾਣ ਕਲਗੀਆਂ ਵਾਲਿਆ। ਸਾਡੀ ਮਹਾਰਾਜ ਤੁਹਾਡੇ ਨਾਲ ਨਿਭਦੇ ਜਿਵੇਂ ਲਾਉਣ ਵਾਲਿਆਂ ਦੀ ਨਿਭਦੀ। ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਕਰ ਪੂਰੈ
ਸਤਿਗੁਰੂ ਭੁਖ ਜਾਏ ਲੈ ਮੇਰੀ, ਜਾਏ ਲੈ ਮੇਰੀ।
ਕਰ ਸੇਵੈ ਪੂਰਾ ਸਤਿਗੁਰੂ ਭੁੱਖ ਜਾਏ ਲੈ ਮੇਰੀ, ਮੇਰੇ ਅੰਦਰੋਂ ਭੁੱਖ ਲਹਿ ਜੇ ਮਹਾਰਾਜ, ਐਸੀ ਪ੍ਰੀਤ ਅਸੀਂ ਤੁਹਾਡੇ ਨਾਲ ਜੋੜ ਲਈਏ। ਖੇਡ ਚੱਲਦੀ ਹੈ। ਫਿਰ ਇੱਕ ਦਿਨ ਸ਼ਿਵਦੱਤ ਪੰਡਤ ਨੂੰ ਮਹਾਰਾਜ ਨੇ ਆਵਾਜ਼ ਮਾਰ ਲਈ, ਪਿੱਠ ਤੇ ਹੱਥ ਮਾਰ ਕੇ। ਪੰਡਤ ਜੀ, ਜਦੋਂ ਉਹਨੇ ਅੱਖਾਂ ਖੋਲੀਆਂ, ਦੇਖਿਆ ਮਹਾਰਾਜ ਹੁਣ ਮੈਨੂੰ ਪਤਾ ਲੱਗ ਗਿਆ ਤੁਸੀਂ ਬਹੁਤ ਕਰਾਮਾਤੀ ਹੋ, ਬਹੁਤ ਹੀ ਵੱਡੇ ਹੋ, ਭਾਗਾਂ ਵਾਲੇ ਹੋ। ਤੁਸੀਂ ਜਿਸ ਦਿਨ ਮਿਲਦੇ ਹੋ ਨਾ, ਮੇਰੇ ਅੰਦਰ ਆਨੰਦ ਛਾ ਜਾਂਦਾ, ਆਨੰਦ ਭਇਆ ਮੇਰੀ ਮਾਏ।
ਸਤਿਗੁਰੂ ਮੈਂ ਪਾਇਆ।
ਤਾਂ ਕਰਕੇ ਮਹਾਰਾਜ ਮੈਂ ਉਹ ਆਨੰਦ 'ਚ ਰਹਿਣਾ ਚਾਹੁੰਦਾ, ਦਰਸ਼ਨ ਦੇ ਦਿਆ ਕਰੋ, ਪਰ ਮੈਨੂੰ ਇੰਨਾ ਵੀ ਤੰਗ ਨਾ ਕਰਿਆ ਕਰੋ, ਮੇਰੀ ਇਬਾਦਤ ਵਿੱਚ ਵਿਘਨ ਪੈ ਜਾਏ, ਮੇਰੀ ਭਗਤੀ ਵਿੱਚ ਰੁਕਾਵਟ ਪੈ ਜਾਏ। ਕਹਿੰਦੇ ਸ਼ਿਵਦੱਤ ਪੰਡਤ ਹਲੇ ਇਹ ਗੱਲਾਂ ਕਰਦਾ ਹੀ ਹੈ, ਬਾਲਾ ਪ੍ਰੀਤਮ ਜੀ ਕਹਿੰਦੇ ਪੰਡਤ ਜੀ ਪੁਕਾਰਦੇ ਵੀ ਹੁੰਦੇ ਹੋ ਕਿਸੇ ਨੂੰ? ਵਾਹ, ਹਨ ਤਾਂ ਮਹਾਰਾਜ ਬਾਲ ਰੂਪ ਵਿੱਚ, ਪਰ ਉਹ ਐਂ ਗੱਲ ਕਰਦੇ ਸਾਹਮਣੇ ਪ੍ਰਤੱਖ ਰਾਮ ਜੀ ਖੜੇ ਹੋਣ। ਜਿੱਦਾਂ ਦੀ ਭਾਵਨਾ ਹੋਵੇ ਨਾ ਜੀ, ਉਦਾਂ ਦਾ ਹੀ ਪ੍ਰਤੱਖ ਮਿਲ ਜਾਂਦਾ ਭਗਵਾਨ। ਮਨ ਮੰਨਿਆ ਇਹਦਾ ਮਨ ਮੰਨਿਆ ਹੋਇਆ ਸੀ ਰਾਮ ਜੀ ਦੇ ਸਵਰੂਪ ਦੇ ਉੱਪਰ।
ਤੋ ਹਰ ਜਾਣਿਆ।
ਮਾਂ ਨੇ ਦੱਸਿਆ ਸੀ, ਪੁੱਤਰਾ ਅਸੀਂ ਜਿਸ ਧਰਮ ਵਿੱਚ ਜੰਮੇ ਆ ਉਸ ਧਰਮ ਦਾ ਇਸ਼ਟ ਭਗਵਾਨ ਰਾਮਚੰਦਰ ਹੈ। ਅੰਦਰ ਹਿਰਦੇ ਵਿੱਚ ਮੂਰਤ ਬਣੀ ਹੋਈ ਹੈ, ਉਹ ਮੂਰਤੀ ਨੂੰ ਪੂਜਦਾ ਪੰਡਤ ਸ਼ਿਵਦੱਤ।
ਹੈ ਵੀ ਸੱਚ ਹੈ ਭਾਈ। ਅੱਜ ਸ਼ਿਵਦੱਤ ਪੰਡਤ ਨੇ ਜਦੋਂ ਅੱਖਾਂ ਖੋਲ ਕੇ ਦੇਖਿਆ ਨਾ, ਸ਼ਿਵਦੱਤ ਪੰਡਤ ਦੀਆਂ ਭੁੱਖਾਂ ਲਹਿ ਗਈਆਂ। ਜਿਸ ਸਵਰੂਪ ਦੇ ਸੁਫਨ ਦਰਸ਼ਨ ਹੁੰਦੇ ਸੀ ਨਾ, ਅੱਜ ਸਾਹਮਣੇ ਐ ਲੱਗਦਾ ਤੀਰ ਕਮਾਨ ਧਨੁਸ਼ਬਾਨ ਧਾਰਨ ਕਰਕੇ ਜਿਵੇਂ ਉਹਨੇ ਆਪ ਦੀ ਸੁਰਤ ਵਿੱਚ ਭਗਵਾਨ ਰਾਮ ਜੀ ਦੀ ਮੂਰਤੀ ਬਣਾਈ ਹੋਈ ਹੈ, ਗੁਰੂ ਗੋਬਿੰਦ ਰਾਏ ਬਾਲਾ ਪ੍ਰੀਤਮ ਦੇ ਰੂਪ ਵਿੱਚੋਂ ਉਹਦੇ ਦਰਸ਼ਨ ਕਿਹਨਾਂ ਦੇ? ਭਗਵਾਨ ਰਾਮ ਜੀ ਦੇ ਹੁੰਦੇ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਦੋ ਥੋੜੀ ਨੇ ਭਾਈ, ਅਸੀਂ ਦੋ ਬਣਾਏ ਹੋਏ ਨੇ। ਸਤਜੁਗ ਤੈ ਮਾਣਿਓ
ਚਲਿਓ ਬਲ ਬਾਮਨ ਭਾਇਓ,
ਤ੍ਰੇਤੇ ਤੇ ਮਾਣਿਓ ਰਾਮ ਰਘਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ
ਕੰਸ ਕਿਰਤਾਰਥ ਕੀਓ।
ਐ ਫਿਰ ਮਹਾਰਾਜ ਨੇ ਪਟਨਾ ਸਾਹਿਬ ਦੀ ਧਰਤੀ ਨੂੰ ਭਾਗ ਲਾਏ। ਐਡਾ ਵੱਡਾ ਅਵਤਾਰ ਸੱਚ ਹੈ। ਕਹਿੰਦੇ ਔਰੰਗਜ਼ੇਬ ਬਾਦਸ਼ਾਹ ਵਰਗਿਆਂ ਦੇ ਭਾਈ ਦਇਆ ਸਿੰਘ ਜੀ ਕਹਿੰਦੇ ਮਹਾਰਾਜ ਇੱਕ ਤੀਰ ਲਿਖ ਦਿੰਦੇ ਕਰਮਾਂ 'ਚ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਦਇਆ ਸਿਆਂ, ਹਲੇ ਤੀਰ ਕਲਮ ਦਾ ਵੀ ਚਲਾਉਣਾ ਆਪਾਂ, ਇਹ ਕੋਈ ਅਵਤਾਰੇ ਚਲਾ ਸਕਦਾ ਭਾਈ? ਬੋਲੀਆਂ ਨਾ ਮਾਰੋ ਲੋਕੋ ਪਿਆਰੇ ਜੀ ਦਾ ਨਾਂ ਲੈ ਕੇ, ਪਿਆਰੇ ਜਿਹਾ ਦੱਸੋ ਹੋਰ
ਕੌਣ ਹੈ ਜਹਾਨ ਵਿੱਚ,
ਨਾ ਉਹਨਾਂ ਵਰਗਾ ਕੋਈ, ਨਾ ਉਹਨਾਂ ਕਵੀ, ਨਾ ਉਹਨਾਂ ਵਰਗਾ ਕੋਈ ਲਖਾਰੀ, ਨਾ ਉਹਨਾਂ ਵਰਗਾ ਕੋਈ ਦਾਨੀ, ਨਾ ਉਹਨਾਂ ਵਰਗਾ ਕੋਈ ਰਾਜਾ, ਨਾ ਉਹਨਾਂ ਵਰਗਾ ਕੋਈ ਸਾਧੂ, ਨਾ ਉਹਨਾਂ ਵਰਗਾ ਦਰਵੇਸ਼। ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਕਿਹਨੇ ਬਣਨਾ ਭਾਈ? ਰਹਿੰਦੀ ਦੁਨੀਆ ਤੱਕ ਕੋਈ ਹੋਣਾ ਹੀ ਨਹੀਂ ਜਿਹੜਾ ਪੁੱਤਰ ਕੁਰਬਾਨ ਕਰ ਦੇਵੇ। ਇੱਕੋ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਆਓ ਐਸੇ ਸਤਿਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ ਪਿਆਰ ਵਿੱਚ। ਸਮਾਂ ਹੋਇਆ ਪੜ੍ਹਿਓ ਪਿਆਰ ਵਿੱਚ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰ ਵਿੱਚ ਪਟਨੇ ਦੀ ਧਰਤੀ ਤੇ ਇੰਨੀ ਕੁ ਰੌਣਕ ਹੈ ਨਾ ਜੀ। ਵਧਾਈਆਂ ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ
ਰਾਮ ਰਾਜੇ।
ਬਾਬਾ ਬਲਵਿੰਦਰ ਸਿੰਘ ਜੀ ਦੱਸ ਰਹੇ ਸੀ, ਕਹਿੰਦੇ ਇੱਕ ਦਿਨ ਮਨਾਓ, ਦੋ ਦਿਨ ਮਨਾਓ। ਸਾਡੇ sohana ਸਾਹਿਬ ਆਪਾਂ ਜਦੋਂ ਆਉਂਦੇ ਹਾਂ, sohana ਸਾਹਿਬ ਮਾਈਆਂ ਕਹਿਣਗੀਆਂ ਬਾਬਾ ਜੀ ਵਧਾਈਆਂ। ਪਤਾ ਤਾਂ ਹੁੰਦਾ। ਮੈਂ ਕਿਹਾ ਪੁੱਛਦਾ ਕਾਹਦੀਆਂ? ਬਾਬਾ ਜੀ ਅੱਜ ਗੁਰਪੁਰਬ ਹੈ। ਮੈਂ ਕਿਹਾ ਤੁਹਾਡਾ ਤਾਂ ਰੋਜ਼ ਹੀ ਹੈ, ਆਪਣਾ ਰੋਜ਼ ਹੈ। ਆਪਾਂ ਰੋਜ਼ ਜਾ ਕੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰ ਹੁੰਦੇ ਹਾਂ। ਸਾਹਿਬ ਮੇਰਾ
ਨੀਤ ਨਵਾਂ।
ਤੇ ਵਧਾਈ ਗੁਰਸਿੱਖ ਨੂੰ ਤਾਂ ਰੋਜ਼ ਹੀ ਹੈ। ਤੇ ਕਹਿੰਦੇ ਮਹਾਂਪੁਰਖਾਂ ਦੇ ਦੀਵਾਨ, ਉਹਨਾਂ ਨੇ ਪੁੱਛਿਆ ਬਈ ਕਿਸ ਦਿਨ ਫਿਰ ਮਨਾਇਆ ਜਾਵੇ ਜੀ ਅਕਾਲ ਤਖਤ ਸਾਹਿਬ ਦਾ ਜੋ? ਕਹਿੰਦੇ ਵੈਸੇ ਤਾਂ ਪੋਹ ਸੁਦੀ ਸਤਿਓ ਹੈ, ਪਰ ਜੇ ਮਹੀਨਾ ਕੁ ਰੋਜ਼ ਮਨਾ ਲਈਏ। ਮੈਂ ਕਈ ਵਾਰੀ ਸੋਚਦਾ ਹੁੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਗੁਰੂ ਨਾਨਕ ਸਾਹਿਬ ਜੀ ਦਾ ਵੀ ਇੰਨੇ ਵੱਡੇ ਪੱਧਰ ਤੇ ਮਨਾਇਆ ਜਾਂਦਾ, ਬਾਕੀ ਭਗਤਾਂ ਦੇ ਵੀ ਕਈ ਵਾਰੀ ਹੁੰਦਾ ਹੈ। ਪਰ ਜਿਸ ਗੁਰੂ ਨੇ ਆਪਣਾ ਕੁਛ ਵੀ ਨਹੀਂ ਰੱਖਿਆ ਸੰਸਾਰ ਵਿੱਚ, ਪੁੱਤਰ ਵੀ ਕੁਰਬਾਨ ਕਰ ਦਿੱਤੇ, ਆਪ ਪੁੱਤ ਬਣ ਕੇ ਬਾਪੂ ਕੁਰਬਾਨ ਕਰ ਦਿੱਤਾ, ਤੇ ਉਸ ਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਹਰ ਇੱਕ ਦੇ ਹਿਰਦੇ ਵਿੱਚ ਹੋਵੇ ਵੀ ਇਹ ਦੇਸ਼ ਵਿੱਚ ਜਿਸ ਆਪਾਂ ਵੱਸਦੇ ਹਾਂ, ਜੇ ਵਸਣ ਦਾ ਬਲ ਮਿਲਿਆ ਜਾਂ ਇੱਥੇ ਰਹਿਣ ਜੋਗੇ ਹੋਏ ਹਾਂ ਤਾਂ ਹੋਏ ਹਾਂ ਜੇ ਦਸ਼ਮੇਸ਼ ਪਿਤਾ ਹੋਣ। ਇਹ ਦੇਸ਼ ਦੇਸ਼ ਨਾ ਹੁੰਦਾ ਜੇ ਕਿਤੇ ਪਿਤਾ
ਦਸ਼ਮੇਸ਼ ਨਾ ਹੁੰਦਾ।
ਆਓ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਸਮਾਂ ਹੋਇਆ ਪਰਿਵਾਰਾਂ ਦਾ, ਪ੍ਰਬੰਧਕਾਂ ਦਾ, ਕਿਉਂਕਿ ਸ਼ਹਿਰ ਦਾ ਜੋ ਥੋੜਾ ਜਿਹਾ ਨੇਮ ਬਣਿਆ ਹੁੰਦਾ ਹੈ, ਸਮਾਂ ਬਣਾਇਆ ਗਿਆ ਸੀ 8 ਵਜੇ ਤੱਕ।
ਮੋਹਿ ਤਾਰੈ।
ਆਓ ਪਿਆਰ ਵਿੱਚ 9 ਵਜ ਜਾਣੇ ਸਮਾਪਤੀ ਨੂੰ ਭਾਈ, 5-7 ਮਿੰਟ ਹੋਰ ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਰਲ ਮਿਲ ਕੇ ਇਦਾਂ ਹੀ ਆਪਾਂ ਜਦੋਂ ਵੀ ਸਮਾਂ ਮਿਲੇ ਬਸ ਇਕੱਠੇ ਹੋ ਜਾਇਆ ਕਰੋ। ਇਕੱਠੇ ਹੋ ਕੇ ਕਰਨਾ ਕੀ ਹੈ? ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ
ਕਰੋ ਲਿਵ ਲਾਏ।
ਇਹ ਤਾਂ ਨਹੀਂ ਵੀ ਕੋਈ kirtan ਕਰਨਾ ਹੋਵੇ ਤਾਂ ਹੀ ਇਕੱਠੇ ਹੋਣਾ। ਗੁਰੂ ਗ੍ਰੰਥ ਸਾਹਿਬ ਜੀ ਤਾਂ ਇੱਥੇ ਸਦਾ ਹੀ ਨੇ। ਹਾਂ, ਇੱਕ ਹੋਰ ਦੱਸਾਂ ਤੁਹਾਨੂੰ, ਜੇ ਗੁਰੂ ਸਾਹਿਬ ਜੀ ਦੇ ਗੁਰੂ ਘਰ ਨਹੀਂ ਆ ਸਕਦੇ, ਘਰੇ ਬਹਿ ਕੇ ਵੀ ਮਹਿਸੂਸ ਕਰਕੇ ਦੇਖਿਓ, ਗੁਰੂ ਤੁਹਾਡੇ ਘਰੇ ਵੀ ਚਲਿਆ ਜਾਂਦਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਉੱਠ ਕੇ ਬੈਠਿਓ ਜਦੋਂ ਤੁਹਾਡਾ ਮਾਈਂਡ ਫਰੈਸ਼ ਹੋਵੇ ਸਵੇਰੇ, ਪੋਥੀ ਦੇ ਦਰਸ਼ਨ ਕਰਿਓ, ਨਹੀਂ ਕਰਨੇ ਹਿਰਦੇ ਵਿੱਚ ਅੱਖਾਂ ਬੰਦ ਕਰਕੇ ਇੱਕ ਓੰਕਾਰ ਕਰਤਾ ਪੁਰਖ ਚਲਾਇਓ ਤੁਸੀਂ ਅੰਦਰ ਬਾਣੀ ਗੁਰੂ ਵਿੱਚ ਬਾਣੀ ਸਾਰੇ ਅੰਮ੍ਰਿਤ ਨਹੀਂ, ਸਾਰੇ ਦਾ ਮਤਲਬ ਹੈ ਵਿੱਚ ਬਾਣੀ ਦੇ ਅੰਮ੍ਰਿਤ ਪਾਇਆ ਹੋਇਆ ਮਹਾਰਾਜ ਨੇ।
ਸਤਨਾਮ ਨਿਰਭਉ ਨਿਰਵੈਰ। ਗੁਰੂ ਹੈ ਬਾਣੀ ਅੰਮ੍ਰਿਤ ਸਾਰੇ।
ਸਾਰੇ ਅੰਮ੍ਰਿਤ ਨਹੀਂ, ਅੰਮ੍ਰਿਤ ਇੱਕੋ ਹੀ ਹੈ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਕਹਿੰਦੇ ਉਹ ਅੰਮ੍ਰਿਤ ਹੈ ਨਾ ਜਿਹੜਾ ਬਾਣੀ ਦੇ ਵਿੱਚ ਰੱਖਿਆ ਹੋਇਆ ਮਹਾਰਾਜ ਨੇ।
ਗੁਰ ਤੇ ਪਾਇਆ।
ਹੁਣ ਜਦੋਂ ਮਹਾਰਾਜ ਅੰਮ੍ਰਿਤ ਤਿਆਰ ਕਰਦੇ ਹੈ, ਹੱਥ ਸੱਜੇ 'ਚ ਕੀ ਹੁੰਦਾ ਹੈ ਜੀ? ਖੰਡਾ। ਥੱਲੇ ਕੀ ਹੁੰਦਾ? ਬਾਟਾ। ਮਹਾਰਾਜ ਦੀ ਨਿਗਾਹ ਜਦੋਂ ਤੁਸੀਂ ਦੇਖੋਗੇ ਅੰਮ੍ਰਿਤ ਤਿਆਰ ਹੁੰਦਾ, ਉਹਦੇ ਵਿੱਚ ਨਿਗਾਹ ਜਾਂਦੀ ਹੈ ਮਹਾਰਾਜ ਦੀ। ਅਸਲ ਦੇ ਵਿੱਚ ਮਹਾਰਾਜ ਨੇ ਨਾਮ ਹੀ ਸਿੱਖ ਦੇ ਅੰਦਰ ਪਾਉਣਾ ਹੈ ਕਿਸੇ ਵੀ ਤਰੀਕੇ ਨਾਲ। ਮਹਾਰਾਜ ਨੇ ਸਭ ਤੋਂ ਸੌਖਾ ਤਰੀਕਾ ਕਿਹੜਾ ਦੇਖਿਆ ਫਿਰ? ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਤੇ ਜਿਸ ਗੁਰੂ ਨੇ ਉਹ ਅੰਮ੍ਰਿਤ ਦੇ ਦਿੱਤਾ ਹੋਵੇ ਵੀ ਜਿਹੜਾ ਅੱਜ ਤੱਕ ਕਦੇ ਕਿਸੇ ਨੂੰ ਲੱਭਿਆ ਹੀ ਨਹੀਂ, ਫਿਰ ਉਸ ਗੁਰੂ ਜੀ ਦਾ ਦੇਣ ਨਹੀਂ ਦਿੱਤਾ ਜਾ ਸਕਦਾ।
ਗੁਰ ਤੇ ਪਾਇਆ।
ਆਓ ਪਿਆਰ ਵਿੱਚ ਪੜੋ dharna, ਫਿਰ ਆਨੰਦ ਸਾਹਿਬ ਦਾ ਜਾਪ ਕਰੋ। ਧੰਨ ਗੁਰੂ ਗੋਬਿੰਦ ਸਿੰਘ ਜੀ, ਤੁਹਾਤੋਂ ਆਪਾ ਕਿਉਂ ਨਾ ਵਾਰ ਦਈਏ। ਅੱਜ ਉਹ ਦਿਨ ਹੈ ਜੀ, ਸੰਗਤਾਂ ਦੇ ਅੰਦਰ ਚਾਅ ਆ ਗਏ ਮੇਰੇ ਜੀ ਸੱਚੇ ਪਾਤਸ਼ਾਹ, ਆਏ ਮੇਰੇ ਜੀ ਸੱਚੇ ਪਾਤਸ਼ਾਹ,
ਆਏ ਮੇਰੇ ਜੀ ਸੱਚੇ ਪਾਤਸ਼ਾਹ, ਆਏ ਮੇਰੇ ਜੀ ਸੱਚੇ ਪਾਤਸ਼ਾਹ।
ਆ ਗਏ ਮੇਰੇ ਜੀ ਸੱਚੇ ਪਾਤਸ਼ਾਹ, ਆਗੇ ਮੇਰੇ ਜੀਵਾ ਸੱਚੇ ਪਾਤਸ਼ਾਹ।
ਵਾਲਿਆਂ ਨੂੰ ਹੋ ਗਏ ਚਾਰ ਬੰਦੇ, ਸੱਚੇ ਪਾਤਸ਼ਾਹ
ਆਗੇ ਮੇਰੇ ਜੀ ਸੱਚੇ ਪਾਤਸ਼ਾਹ।
ਬਾਬਾ ਵਾਲਿਆਂ ਨੂੰ ਹੋ ਗਏ ਚਾਰ ਬੰਦੇ, ਸੱਚੇ ਪਾਤਸ਼ਾਹ ਆਇਆ ਮੇਰੇ ਜੀ ਸੱਚੇ ਪਾਤਸ਼ਾਹ।
ਵਾਲਿਆਂ ਨੂੰ ਹੋ ਗਏ ਦੀਦਾਰੇ ਸੰਗ ਦੇ, ਸੱਚੇ ਪਾਤਸ਼ਾਹ
ਆਗੇ ਮੇਰੇ
ਜੀਵਾ।
ਸੱਚੇ ਪਾਤਸ਼ਾਹ।